ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਵਸਦੇ ਸਮੂਹ ਭੈਣ ਭਰਾਵੋ, ਦੋਸਤੋ, ਮਿੱਤਰੋ, ਸੱਜਣੋ, ਬਲਜੀਤ ਸਿੰਘ ਵੱਲੋਂ ਬੁਲਾਈ ਹੋਈ ਫਤਿਹ ਪ੍ਰਵਾਨ ਹੋਵੇ ਜੀ। ਪਿਛਲੇ ਕੁਝ ਦਿਨਾਂ ਤੋਂ ਵੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹੜੀ ਕਿ ਭਾਵੇਂ ਪੂਰੀ ਤੇ ਨਹੀਂ ਪਰ ਛੋਟਾ ਜਿਹਾ ਕਲਿੱਪ ਹੈ, ਜਿਸ ਵਿੱਚ ਭਾਈ ਪਰਮਜੀਤ ਸਿੰਘ ਜੀ ਨੇ ਯੀਸੂ ਮਸੀਹ ਜੀ ਦੇ ਬਾਰੇ ਵਿੱਚ ਕੁਬੋਲ ਬੋਲ ਬੋਲੇ ਹਨ, ਜਿਹੜੇ ਕਿ ਬਹੁਤ ਹੀ ਗਲਤ ਹਨ, ਕਿਉਂਕਿ ਗੁਰਬਾਣੀ ਸਾਨੂੰ ਇਹ ਬੋਲ ਬੋਲਣ ਦੀ ਇਜਾਜ਼ਤ ਨਹੀਂ ਦਿੰਦੀ। ਗੁਰਬਾਣੀ ਦੇ ਅੰਦਰ ਬਾਬਾ ਨਾਨਕ ਜੀ ਸ਼੍ਰੀ ਰਾਗ ਦੇ ਵਿੱਚ ਬਚਨ ਫਰਮਾਉਂਦੇ ਹਨ, ਜਿਤ ਬੋਲਿਐ ਪਤ ਪਾਈਐ ਸੋ ਬੋਲਿਆ ਪ੍ਰਵਾਨ, ਫਿੱਕਾ ਬੋਲ ਵਿਗੁਚਣਾ ਸੁਣ ਮੂਰਖ ਮਨ ਅਜਾਣ। ਭਾਵੇਂ ਕਿ ਸਾਨੂੰ ਫੇਸਬੁੱਕ ਉੱਤੇ ਅਤੇ WhatsApp ਦੇ ਉੱਤੇ ਇਹ ਲਿਖਤੀ ਮੈਸੇਜ ਵੀ ਮਿਲ ਰਹੇ ਹਨ ਕਿ ਪਹਿਲਾਂ ਦੂਜੀ ਧਿਰ ਵੱਲੋਂ ਬਾਬਾ ਨਾਨਕ ਜੀ ਦੇ ਪ੍ਰਤੀ ਕੁਬੋਲ ਬੋਲ ਬੋਲੇ ਗਏ ਹਨ, ਅਪਸ਼ਬਦ ਬੋਲੇ ਗਏ ਹਨ ਅਤੇ ਸਿੱਖ ਸੰਗਤਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਧਰਮ ਦੇ ਨਾਮ ਦੇ ਉੱਤੇ। ਭਾਵੇਂ ਕਿ ਇਹ ਸਾਰੀਆਂ ਗੱਲਾਂ ਸਾਨੂੰ ਲਿਖਤੀ ਮੈਸੇਜ ਰਾਹੀਂ ਮਿਲ ਰਹੀਆਂ ਨੇ ਅਤੇ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਦੂਜੀ ਧਿਰ ਵਾਲਿਆਂ ਨੇ ਜੋ ਗਲਤੀ ਕੀਤੀ ਉਹਦੀ ਮੁਆਫੀ ਵੀ ਉਹਨਾਂ ਨੇ ਮੰਗੀ ਹੈ। ਪਰ ਜੇ ਅਸੀਂ ਆਪਣਾ ਪੱਖ ਦੂਜੇ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ, ਅਸੀਂ ਉਹਨਾਂ ਨੂੰ ਮੱਤ ਦੇਣਾ ਚਾਹੁੰਦੇ ਹਾਂ ਜਾਂ ਉਹਨਾਂ ਨੂੰ ਕੋਈ ਗੱਲ ਉਹਨਾਂ ਦੇ ਪੱਲੇ ਪਾਉਣਾ ਚਾਹੁੰਦੇ ਹਾਂ, ਸਮਝਾਉਣਾ ਚਾਹੁੰਦੇ ਹਾਂ, ਤੇ ਸਮਝਾਉਣ ਦਾ ਸਭ ਤੋਂ ਵਧੀਆ ਢੰਗ ਇਹ ਹੁੰਦਾ ਕਿ ਅਸੀਂ ਅਗਲੇ ਨੂੰ ਆਪਣੀ ਗੱਲ ਵੀ ਆਖ ਜਾਈਏ ਤੇ ਸਾਡੀ ਵੀ ਜਿਹੜੀ ਇੱਜ਼ਤ ਹੈ ਉਹ ਬਰਕਰਾਰ ਰਵੇ, ਸਾਡੀ ਇੱਜ਼ਤ ਨੂੰ ਖਤਰਾ ਨਾ ਹੋਵੇ। ਅਸੀਂ ਆਪਣੀ ਗੱਲ ਵੀ ਆਖੀਏ ਪਰ ਝਗੜਾ ਵੀ ਕੋਈ ਨਾ ਹੋਵੇ। ਜਿਵੇਂ ਕਿ ਬਾਬਾ ਨਾਨਕ ਜੀ ਫਰਮਾਉਂਦੇ ਨੇ, ਜਿਤ ਬੋਲਿਐ ਪਤ ਪਾਈਐ ਸੋ ਬੋਲਿਆ ਪ੍ਰਵਾਨ। ਬੋਲਿਆ ਉਹੀ ਪ੍ਰਵਾਨ ਚੜ੍ਹਦਾ ਹੈ ਜਿਹੜੇ ਬੋਲ ਬੋਲਣ ਦੇ ਨਾਲ ਸਾਡੀ ਇੱਜ਼ਤ ਜਿਹੜੀ ਹੈ ਉਹ ਬਰਕਰਾਰ ਰਵੇ। ਫਿੱਕਾ ਬੋਲ ਵਿਗੁਚਣਾ ਸੁਣ ਮੂਰਖ ਮਨ ਅਜਾਣ। ਐ ਮੇਰਿਆ ਅਣਜਾਣ ਮਨਾ, ਐ ਮੂਰਖ ਮਨਾ, ਫਿੱਕਾ ਬੋਲ ਕਦੇ ਭੁੱਲ ਕੇ ਵੀ ਨਹੀਂ ਬੋਲਣਾ, ਕਿਉਂਕਿ ਅਸੀਂ ਆਪਣੀ ਗੱਲ ਵੀ ਰੱਖਣਾ ਚਾਹੁੰਦੇ ਹਾਂ, ਆਪਣੇ ਆਪ ਨੂੰ ਸਹੀ ਵੀ ਦੱਸਣਾ ਚਾਹੁੰਦੇ ਹਾਂ, ਪਰ ਫਿਰ ਆਪਣੇ ਉੱਤੇ ਹੀ ਉਲਟੀ ਗੱਲ ਆ ਜਾਏ ਫਿਰ ਉਹਨਾਂ ਬਚਨਾਂ ਦਾ ਵੀ ਫਾਇਦਾ ਕੋਈ ਨਹੀਂ। ਸੋ ਇਹ ਸਤਿਗੁਰੂ ਦੀ ਬਾਣੀ ਦੇ ਬਚਨ ਨੇ। ਅਸੀਂ ਆਪਣੇ ਆਪ ਨੂੰ ਜੇ ਸਿੱਖ ਸਦਵਾਉਂਦੇ ਹਾਂ ਤੇ ਸਾਡੀ ਤੇ ਪਹਿਲਾਂ ਜ਼ਿੰਮੇਵਾਰੀ ਬਣ ਜਾਂਦੀ ਹੈ। ਉਹ ਵੱਖਰੀ ਗੱਲ ਹੈ ਵੀ ਗੁਰਬਾਣੀ ਜਿਹੜੀ ਹੈ ਉਹ ਕੁੱਲ ਕਾਇਨਾਤ ਵਾਸਤੇ ਸਾਂਝੀ ਹੈ, ਗੁਰੂ ਬਾਬੇ ਦਾ ਜਿਹੜਾ ਉਪਦੇਸ਼ ਹੈ ਕੁੱਲ ਜਹਾਨ ਵਾਸਤੇ ਸਾਂਝਾ ਹੈ, ਪਰ ਜੇ ਸਿੱਖ ਸਦਵਾਉਂਦੇ ਹਾਂ ਤੇ ਸਾਡੀ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਕਿ ਬਾਬੇ ਦੇ ਬਚਨਾਂ ਨੂੰ ਸੱਤ ਸੱਤ ਕਰਕੇ ਜੀਵਨ ਵਿੱਚ ਕਮਾਉਣ ਦਾ ਯਤਨ ਕਰੀਏ। ਖੈਰ, ਮਨੁੱਖ ਗਲਤੀਆਂ ਦਾ ਪੁਤਲਾ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਨਾ ਭੁੱਲਣਹਾਰ ਕੇਵਲ ਤੇ ਕੇਵਲ ਸੱਚਾ ਸਤਿਗੁਰੂ ਤੇ ਪਾਰ ਬ੍ਰਹਮ ਪਰਮੇਸ਼ਰ ਹੈ। ਮਨੁੱਖ ਗਲਤੀਆਂ ਦਾ ਪੁਤਲਾ ਹੈ, ਆਪਣੀ ਗਲਤੀ ਮੰਨ ਲੈਣੀ ਇਹ ਵੀ ਇੱਕ ਬੜਾ ਵੱਡਾ ਗੁਣ ਹੈ। ਨਿਮਰਤਾ ਵਿੱਚ ਝੁਕ ਜਾਣਾ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜੀ ਮਾਣ ਕਰਨ ਵਾਲੀ ਗੱਲ ਹੈ। ਸੋ ਇਸ ਤੋਂ ਬਾਅਦ ਇੱਕ ਵੀਡੀਓ ਹੋਰ ਵਾਇਰਲ ਹੋਈ, ਜਿਸ ਵਿੱਚ ਇੱਕ ਬੀਬੀ ਨੇ ਜੋ ਕਿ ਈਸਾਈ ਮਤ ਦੇ ਨਾਲ ਆਪਣੇ ਵਿਚਾਰ ਰੱਖਦੀ ਹੈ, ਉਸ ਬੀਬੀ ਨੇ ਵੀ ਆਪਣਾ ਜਿਹੜਾ ਰੋਸ ਸੀ ਉਹ ਪ੍ਰਗਟ ਕੀਤਾ। ਪਰ ਰੋਸ ਪ੍ਰਗਟ ਕਰਦਿਆਂ ਹੋਇਆਂ ਉਸ ਬੀਬੀ ਨੇ ਵੀ ਸੇਮ ਇਹੀ ਨੁਕਤਾ ਅਪਣਾਇਆ। ਗੁਰਬਾਣੀ ਦੇ ਵਿੱਚੋਂ ਕੁਝ ਬਚਨ ਲਏ, ਸ਼ਬਦ ਲਏ ਤੇ ਉਹਨਾਂ ਸ਼ਬਦਾਂ ਦੇ ਗਲਤ ਅਰਥ ਕਰਕੇ ਸੰਗਤਾਂ ਨੂੰ ਗੁੰਮਰਾਹ ਕਰਨ ਦਾ ਯਤਨ ਕੀਤਾ। ਜਿੱਥੇ ਸੰਗਤਾਂ ਨੂੰ ਗੁੰਮਰਾਹ ਕਰਨ ਦਾ ਯਤਨ ਕੀਤਾ, ਉੱਥੇ ਹੀ ਆਪਣੇ ਭੈਣ ਭਰਾਵਾਂ ਨੂੰ, ਉਹਨਾਂ ਨੂੰ ਵੀ ਗੁੰਮਰਾਹ ਕਰਨ ਦਾ ਯਤਨ ਕੀਤਾ ਹੈ। ਗੁਰਬਾਣੀ ਵਿੱਚੋਂ ਉਹਨਾਂ ਨੇ ਜਿਹੜੇ ਬਚਨ ਲਏ, ਮੈਂ ਉਹਨਾਂ ਦੀ ਟੁੱਕ ਮਾਤਰ ਵਿਆਖਿਆ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ। ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਬਦ ਹੈ ਭੈਰੋ ਰਾਗ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਨੰਬਰ ਗਿਆਰਾਂ ਸੌ ਇਕਤਾਲੀ ਦੇ ਉੱਪਰ ਸੁਭਾਇਮਾਨ ਹੈ, ਪਿਤਾ ਹਮਾਰੇ ਪ੍ਰਗਟੇ ਮਾਝ। ਇਹਨਾਂ ਤੁਕਾਂ ਦੇ ਅਰਥ ਕਰਦਿਆਂ ਭੈਣ ਜੀ ਨੇ ਇਹ ਗੱਲ ਆਖੀ ਕਿ ਯੀਸੂ ਮਸੀਹ ਦਾ ਇਸ ਸ਼ਬਦ ਦੇ ਵਿੱਚ ਜ਼ਿਕਰ ਆਇਆ ਹੈ। ਪਰ ਆਓ ਆਪਾਂ ਵਿਚਾਰ ਕਰਦੇ ਹਾਂ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਪਿਤਾ ਹਮਾਰੇ ਪ੍ਰਗਟੇ ਮਾਝ, ਭਾਵ ਕਿ ਹਮਾਰੇ ਪਿਤਾ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਜੀ ਪ੍ਰਗਟੇ ਮਾਝ, ਸਾਡੇ ਹਿਰਦੇ ਦੇ ਵਿੱਚ ਪ੍ਰਗਟ ਹੋਏ ਹਨ। ਪਿਤਾ ਪੂਤ ਰਲ ਕੀਨੀ ਸਾਂਝ, ਪਿਤਾ ਨੇ, ਪਾਰਬ੍ਰਹਮ ਪਰਮੇਸ਼ਰ ਨੇ ਅਤੇ ਪੁੱਤਰ ਨੇ, ਮਨ ਰੂਪ ਪੁੱਤਰ ਨੇ ਮਿਲ ਕੇ ਸਾਂਝ ਕੀਤੀ ਹੈ। ਕਹੋ ਨਾਨਕ ਜੋ ਪਿਤਾ ਪਤੀਨੇ। ਗੁਰੂ ਅਰਜਨ ਸਾਹਿਬ ਜੀ ਸਮਝਾਉਂਦੇ ਹਨ ਕਿ ਜਦੋਂ ਪਿਤਾ ਕਿਰਪਾਲ ਹੁੰਦਾ ਹੈ, ਪਿਤਾ ਜਦੋਂ ਦਿਆਲ ਹੁੰਦਾ ਹੈ ਆਪਣੇ ਪੁੱਤਰ ਦੇ ਉੱਤੇ, ਪਿਤਾ ਪੂਤ ਏਕੈ ਰੰਗ ਲੀਨੇ, ਤਾਂ ਪਿਤਾ ਆਪਣੇ ਵਰਗੇ ਗੁਣ, ਆਪਣੀ ਸ਼ਖਸੀਅਤ ਆਪਣੇ ਬੱਚੇ ਦੇ ਵਿੱਚ ਪਾ ਦਿੰਦਾ ਹੈ, ਉਹਨੂੰ ਉਸੇ ਮੁਤਾਬਕ ਘੜ ਦਿੰਦਾ ਹੈ, ਆਪਣੇ ਵਰਗਾ ਬਣਾ ਲੈਂਦਾ ਹੈ। ਭਾਵ ਕਿ ਜੋ ਆਪਣੇ ਜੀਵਨ ਦੇ ਵਿੱਚ ਮੱਤ ਹੈ ਉਹੀ ਆਪਣੇ ਬੱਚੇ ਨੂੰ ਦੇਣ ਦਾ ਯਤਨ ਕਰਦਾ ਹੈ ਤੇ ਆਪਣੇ ਵਰਗਾ ਬਣਾਉਣ ਦਾ ਯਤਨ ਕਰਦਾ ਹੈ। ਹੁਣ ਅਸੀਂ ਇਹ ਗੱਲ ਸਮਝਣੀ ਹੈ ਕਿ ਗੁਰਬਾਣੀ ਦੇ ਵਿੱਚੋਂ ਕਿ ਸਾਡੇ ਮਾਤਾ ਪਿਤਾ ਪਾਰਬ੍ਰਹਮ ਪਰਮੇਸ਼ਰ ਜੀ ਕਿਵੇਂ ਹਨ, ਕਿਸ ਰੂਪ ਦੇ ਵਿੱਚ ਉਹ ਸਾਡੇ ਲਈ ਮਾਤਾ ਅਤੇ ਪਿਤਾ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ ਬਚਨ ਆਉਂਦਾ ਗੌੜੀ ਰਾਗ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਕ ਇੱਕ ਸੌ ਇਕਵੰਜਾ ਦੇ ਉੱਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹ ਵਿਸੇਖ। ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਸਾਡਾ ਪਿਤਾ ਹੈ, ਸਾਡੀ ਮਾਤਾ ਹੈ, ਪਰ ਉਹ ਕਿਸ ਰੂਪ ਦੇ ਵਿੱਚ ਹੈ? ਉਹ ਕੋਈ ਚਾਰ ਜਾਂ ਛੇ ਹੱਥਾਂ ਵਾਲੀ ਮਾਤਾ ਨਹੀਂ, ਜਾਂ ਉਹ ਕੋਈ ਚਾਰ ਸਿਰਾਂ ਵਾਲਾ ਪਿਤਾ ਨਹੀਂ, ਬਲਕਿ ਮਾਤਾ ਹੈ ਸੋਹਣੀ ਮੱਤ ਦੇ ਰੂਪ ਦੇ ਵਿੱਚ, ਪਿਤਾ ਹੈ ਸੰਤੋਖ ਦੇ ਰੂਪ ਦੇ ਵਿੱਚ। ਇਸ ਤਰੀਕੇ ਨਾਲ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਮਾਤਾ ਪਿਤਾ ਬਣ ਕੇ ਇਸ ਮਨ ਰੂਪ ਪੁੱਤਰ ਨੂੰ ਸੋਹਣਾ ਜੀਵਨ ਬਖਸ਼ਿਸ਼ ਕਰਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਕੇਵਲ ਯੀਸੂ ਮਸੀਹ ਜੀ ਹੀ ਪਾਰ ਬ੍ਰਹਮ ਪਰਮੇਸ਼ਰ ਦੇ ਪੁੱਤਰ ਨਹੀਂ, ਬਲਕਿ ਗੁਰੂ ਅਰਜਨ ਸਾਹਿਬ ਜੀ ਤੇ ਫਰਮਾ ਰਹੇ ਨੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਐ ਰੱਬ ਜੀ, ਤੁਸੀਂ ਸਾਡੇ ਮਾਤਾ ਪਿਤਾ ਹੋ ਸੋਹਣੀ ਮੱਤ ਅਤੇ ਸੰਤੋਖ ਰੂਪ ਦੇ ਵਿੱਚ, ਅਤੇ ਅਸੀਂ ਹਮ ਬਾਰਕ ਤੇਰੇ, ਅਸੀਂ ਮਨ ਕਰਕੇ ਤੁਹਾਡੇ ਧੀਆਂ ਪੁੱਤਰ ਹਾਂ। ਹਮ ਬਾਰਕ ਤੇਰੇ ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਜਦੋਂ ਅਸੀਂ ਸੰਤੋਖ ਦੇ ਅਧੀਨ ਹੁੰਨੇ ਹਾਂ, ਜਦੋਂ ਅਸੀਂ ਗੁਰੂ ਵਾਲੀ ਸੋਹਣੀ ਮੱਤ ਦੇ ਅਧੀਨ ਹੁੰਨੇ ਹਾਂ, ਤਾਂ ਸਾਡੇ ਮਨ ਨੂੰ ਘਨੇਰਾ ਸੁੱਖ ਮਿਲਦਾ ਹੈ। ਭਾਵ ਕਿ ਸਾਡਾ ਮਨ ਜਿਹੜਾ ਹੈ ਉਹ ਫਿਰ ਆਨੰਦ ਦੇ ਵਿੱਚ ਵਿਚਰਦਾ ਹੈ। ਇਸ ਤੋਂ ਬਾਅਦ ਭੈਣ ਜੀ ਨੇ ਸ਼ਬਦ ਲਿਆ, ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਬਦ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਕ ਛੇ ਸੌ ਸਤਾਈ ਦੇ ਉੱਪਰ ਸੁਭਾਇਮਾਨ ਹੈ, ਸੋਰਠ ਰਾਗ ਦੇ ਅੰਦਰ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਹੁਣ ਇਸ ਤੁਕਾਂ ਦੇ ਅਰਥ ਕਰਦਿਆਂ ਹੋਇਆਂ ਵੀ ਉਹਨਾਂ ਨੇ ਇਹੀ ਦੱਸਣ ਦਾ ਯਤਨ ਕੀਤਾ ਕਿ ਪਰਮੇਸ਼ਰ ਦਿੱਤਾ ਬੰਨਾ, ਕਿ ਭਾਵ ਇੱਕ ਪੁੱਤਰ ਬਖਸ਼ਿਸ਼ ਕੀਤਾ, ਉਹ ਯੀਸੂ ਮਸੀਹ ਹੈ। ਨਹੀਂ, ਇਹਨਾਂ ਤੁਕਾਂ ਦੇ ਅਰਥ ਜਿਹੜੇ ਬਣਦੇ ਨੇ, ਪਰਮੇਸ਼ਰ ਦਿੱਤਾ ਬੰਨਾ, ਬੰਨਾ ਦਾ ਅਰਥ ਹੈ ਜੀ ਰੋਕ ਲਾਉਣੀ, ਰੋਕ ਲਾਉਣੀ। ਜਿਵੇਂ ਕਿ ਮੰਨ ਲਓ ਕੋਈ ਸਾਡੇ ਘਰ ਦੇ ਵਿੱਚ ਚੋਰੀ ਕਰਨ ਲਈ ਨਾ ਆਵੇ ਤੇ ਅਸੀਂ ਕੀ ਕਰਦੇ ਹਾਂ, ਆਪਣੇ ਘਰ ਦੇ ਆਲੇ ਦੁਆਲੇ ਕੰਧਾਂ ਦੇ ਉੱਤੇ ਕੱਚ ਲਾ ਦਿੰਦੇ ਹਾਂ, ਕੱਚ ਲਾਉਂਦੇ ਹਾਂ, ਕਈ ਕੰਡਿਆਲੀ ਤਾਰ ਬਣਾ ਕੇ ਲਾ ਦਿੰਦੇ ਨੇ ਵੀ ਤਾਂ ਜੋ ਕਿ ਸਾਡੇ ਘਰ ਵਿੱਚ ਕੋਈ ਚੋਰ ਨਾ ਆ ਸਕੇ, ਰੋਕ ਲਾ ਦਿੱਤੀ। ਇਸੇ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦਾ ਗਲਤ ਪ੍ਰਭਾਵ ਨਾ ਪੈ ਸਕੇ ਤੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਜੀ ਰੋਕ ਲਾ ਦਿੰਦੇ ਨੇ। ਪਰਮੇਸ਼ਰ ਦਿੱਤਾ ਬੰਨਾ, ਬੰਨਾ ਮਤਲਬ ਬੰਨ ਲਾ ਦਿੱਤਾ, ਰੋਕ ਲਾ ਦਿੱਤੀ, ਰੁਕਾਵਟ ਖੜੀ ਕਰ ਦਿੱਤੀ ਕਿ ਭਾਵ ਹੁਣ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਉਹਨਾਂ ਵਾਸਤੇ ਰੁਕਾਵਟ ਬਣ ਗਈ ਕਿ ਉਹ ਸਾਡੇ ਜੀਵਨ ਵਿੱਚ ਆਪਣਾ ਪ੍ਰਭਾਵ ਨਹੀਂ ਪਾ ਸਕਦੇ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਿਨ੍ਹਾਂ ਵਿਕਾਰਾਂ ਕਰਕੇ ਸਾਡੇ ਅੰਦਰ ਹਮੇਸ਼ਾ ਦੁੱਖ ਰੋਗ ਉਤਪੰਨ ਹੁੰਦੇ ਰਹਿੰਦੇ ਸਨ, ਦੁੱਖਾਂ ਨੇ ਰੋਗਾਂ ਨੇ ਸਾਡੇ ਜੀਵਨ ਵਿੱਚ ਡੇਰਾ ਲਾਇਆ ਹੋਇਆ ਸੀ, ਉਹ ਡੇਰਾ ਹੁਣ ਚੁੱਕਿਆ ਗਿਆ, ਖਤਮ ਹੋ ਗਿਆ, ਮੁੱਕ ਗਿਆ, ਕਿਉਂਕਿ ਰੁਕਾਵਟ ਜੋ ਪੈ ਗਈ। ਆਨੰਦ ਕਰੈ ਨਰ ਨਾਰੀ, ਹੁਣ ਸਾਡੇ ਗਿਆਨ ਇੰਦਰੇ ਕਰਮ ਇੰਦਰੇ ਆਨੰਦ ਮਾਣ ਰਹੇ ਹਨ। ਅੱਖਾਂ ਸਹੀ ਵੇਖਦੀਆਂ ਹਨ, ਕੰਨ ਸਹੀ ਸੁਣਦੇ ਹਨ, ਜ਼ੁਬਾਨ ਸੱਚ ਬੋਲਦੀ ਹੈ, ਹੱਥ ਖੋਹੰਦੇ ਨਹੀਂ ਬਲਕਿ ਵੰਡਦੇ ਨੇ, ਪੈਰ ਸਿੱਧੇ ਪਾਸੇ ਚੱਲਦੇ ਨੇ। ਸਾਡੀ ਸੋਚਣੀ ਦਾ ਢੰਗ ਬਦਲ ਗਿਆ ਹੈ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਇਹ ਕਿਰਪਾ ਕਿਹਦੀ ਹੋਈ ਹੈ? ਅੰਦਰ ਬਾਹਰ ਵਸਦੇ ਮਾਲਕ ਦੀ ਕਿਰਪਾ ਹੋਈ ਹੈ। ਉਹਨਾਂ ਨੇ ਗੁਰੂ ਦੇ ਉਪਦੇਸ਼ ਦੇ ਰਾਹੀਂ, ਗੁਰੂ ਦੀ ਮੱਤ ਰਾਹੀਂ ਸਾਡੇ ਜੀਵਨ ਨੂੰ ਬਦਲਿਆ ਹੈ। ਇਸ ਤੋਂ ਬਾਅਦ ਭੈਣ ਜੀ ਨੇ ਇੱਕ ਸ਼ਬਦ ਹੋਰ ਲਿਆ ਸੀ, ਸੋ ਉਹ ਤੁਕਾਂ ਵੀ ਕਿਉਂਕਿ ਗਲਤ ਪੜ੍ਹਨ ਕਰਕੇ ਤੇ ਉਹ ਤੁਕਾਂ ਵੀ ਸਮਝ ਨਹੀਂ ਆਈਆਂ, ਗੁਰਬਾਣੀ ਸਰਚਰ ਵਿੱਚ ਵੀ ਉਹ ਤੁਕਾਂ ਮਿਲੀਆਂ ਨਹੀਂ। ਸੋ ਗੱਲ ਉਹ ਇਹ ਕਰਨਾ ਚਾਹੁੰਦੇ ਸੀ ਕਿ ਸ਼ਬਦ ਹੀ ਪਾਰਬ੍ਰਹਮ ਪਰਮੇਸ਼ਰ ਹੈ।
ਆਪਾਂ ਗੁਰਬਾਣੀ ਵਿੱਚੋਂ ਸਮਝਦੇ ਹਾਂ। ਫਿਰ ਮੈਂ ਗੁਰਬਾਣੀ ਵਿੱਚੋਂ ਇੱਕ ਸ਼ਬਦ ਲੈ ਲਿਆ, ਮਾਝ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਇੱਕ ਸੌ ਸਤਾਰਾਂ ਦੇ ਉੱਪਰ ਸੁਭਾਏਮਾਨ ਹੈ। ਸਤਿਗੁਰੂ ਜੀ ਗੁਰੂ ਅਮਰਦਾਸ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਉਤਪਤ ਪਰਲੋ ਸ਼ਬਦੇ ਹੋਵੇ। ਸ਼ਬਦ ਦਾ ਅਰਥ ਹੈ ਹੁਕਮ। ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਦੇ ਹੁਕਮ ਦੇ ਨਾਲ ਉਤਪਤ ਪਰਲੋ ਸ਼ਬਦੇ ਹੋਵੇ। ਉਤਪਤ ਹੋ ਰਹੀ ਹੈ, ਪਰਲੋ ਹੋ ਰਹੀ ਹੈ, ਜੀਵ ਉਤਪੰਨ ਹੁੰਦੇ ਨੇ, ਖਤਮ ਹੁੰਦੇ ਨੇ, ਧਰਤੀ ਬਣਦੀ ਹੈ, ਨਾਸ਼ ਹੋ ਜਾਂਦੀ ਹੈ। ਉਤਪਤ ਪਰਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਓਪਤ ਹੋਵੇ। ਸ਼ਬਦ ਦੇ ਦੁਆਰਾ ਹੀ, ਹੁਕਮ ਦੇ ਦੁਆਰਾ ਹੀ ਫਿਰ ਸਿਰਜੀ ਜਾਂਦੀ ਹੈ, ਇਹ ਜੀਵ ਘੜਿਆ ਜਾਂਦਾ ਹੈ। ਗੁਰਮੁਖ ਵਰਤੈ ਸਭ ਆਪੇ ਸੱਚਾ, ਗੁਰਮੁਖ ਉਪਾਏ ਸਮਾਵਣਿਆ। ਗੁਰੂ ਦੀ ਮੱਤ ਰਾਹੀਂ ਸਾਨੂੰ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਹਰ ਥਾਂ ਦੇ ਉੱਤੇ ਜੋ ਸੱਚਾ ਹੈ ਉਹ ਵਸਦਾ ਹੋਇਆ ਦਿਖਾਈ ਦਿੰਦਾ ਹੈ। ਗੁਰਮੁਖ ਉਪਾਏ ਸਮਾਵਣਿਆ ਤੇ ਗੁਰੂ ਦੀ ਮੱਤ ਰਾਹੀਂ ਹੀ ਸਾਨੂੰ ਮਾਲਕ ਦੀ ਇਹ ਖੇਡ ਬਾਰੇ ਪਤਾ ਲੱਗਦਾ ਹੈ ਕਿ ਉਹ ਜੀਵਾਂ ਨੂੰ ਕਿਵੇਂ ਉਤਪੰਨ ਕਰਦਾ ਹੈ ਤੇ ਕਿਵੇਂ ਉਹਨਾਂ ਦਾ ਨਾਸ਼ ਕਰਦਾ ਹੈ। ਸੋ ਇਹ ਗੁਰਬਾਣੀ ਦੇ ਅਰਥ ਹਨ, ਜਿਨ੍ਹਾਂ ਜਿਨ੍ਹਾਂ ਗੁਰਬਾਣੀ ਦੇ ਅਰਥਾਂ ਦਾ, ਗੁਰਬਾਣੀ ਦੀਆਂ ਤੁਕਾਂ ਦਾ ਭੈਣ ਜੀ ਨੇ ਗਲਤ ਅਰਥ ਕਰਕੇ ਸੰਗਤਾਂ ਨੂੰ ਗੁੰਮਰਾਹ ਕੀਤਾ ਹੈ, ਇਹ ਵੀ ਇੱਕ ਬੜੀ ਮੰਦਭਾਗੀ ਗੱਲ ਹੈ। ਭੈਣ ਜੀ ਭਾਈ ਪਰਮਜੀਤ ਸਿੰਘ ਜੀ ਨੂੰ ਆਖ ਰਹੇ ਨੇ ਕਿ ਉਹ ਆਪਣੇ ਕੀਤੇ ਦੀ ਗਲਤੀ ਮੰਨਣ। ਹੁਣ ਸਵਾਲ ਇਹ ਹੈ ਕਿ ਭੈਣ ਜੀ ਆਪਣੀ ਇਹ ਗਲਤੀ ਮੰਨਣਗੇ? ਸੋ ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਡੇ ਜਿਹੜੇ ਕੌਮ ਦੇ ਉੱਪਰ ਬੈਠੇ ਹੋਏ ਆਗੂ ਹਨ ਜਾਂ ਕੋਈ ਵੀ ਹਨ, ਕੋਈ ਸਾਡੀ ਕੌਮ ਦੇ ਵਾਲੀ ਵਾਰਸ ਹਨ, ਉਹ ਇਹਨਾਂ ਮਸਲਿਆਂ ਨੂੰ ਸੁਲਝਾਉਣ ਦਾ ਯਤਨ ਕਰਨ ਤਾਂ ਜੋ ਕਿ ਸਾਡੇ ਸਮਾਜ ਵਿੱਚ ਰਹਿੰਦੇ ਸਿੱਖ ਭਾਈਚਾਰੇ ਅਤੇ ਈਸਾਈ ਭਾਈਚਾਰੇ ਦੇ ਵਿੱਚ ਆਪਸੀ ਫਿੱਕ ਨਾ ਪਵੇ, ਝਗੜਾ ਨਾ ਹੋਵੇ, ਈਰਖਾ ਨਾ ਵਧੇ, ਲੜਾਈ ਨਾ ਹੋਵੇ। ਅਸੀਂ ਸਾਰੇ ਮਿਲ ਜੁਲ ਕੇ ਰਹੀਏ, ਕਿਉਂਕਿ ਅਸੀਂ ਸਾਰੇ ਇੱਕ ਪਾਰਬ੍ਰਹਮ ਪਰਮੇਸ਼ਰ ਦੇ ਬੱਚੇ ਹਾਂ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।